ਮੇਰਾ ਨਾਮ ਪਵਨ ਕੁਮਾਰ ਸੈਣੀ। ਮੈਂ ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤੋਂ। ਸਵੇਰੇ ਕੋਈ 8:30, 8:45 ਦੇ ਕਰੀਬ ਸਾਨੂੰ 8:45 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਤਹਿਸੀਲ ਪਰਸੱਬੇ ਵਿੱਚ ਅੱਗ ਲੱਗੀ ਹੈ ਤੇ ਮੈਂ ਤੇ Gurjeet Singh driver fire brigade ਦਾ ਟੈਂਡਰ ਲੈ ਕੇ ਇੱਥੇ ਪਹੁੰਚ ਗਏ ਹਾਂ। ਆ ਕੇ ਦੇਖਿਆ ਕਿ ਰਿਕਾਰਡ ਰੂਮ ਦੇ ਅੰਦਰ ਅੱਗ ਲੱਗੀ ਹੋਈ ਹੈ ਤੇ ਰਿਕਾਰਡ ਰੂਮ ਹਾਲੇ ਕਨਫਰਮ ਨਹੀਂ ਹੈਗਾ ਕਿਸ ਚੀਜ਼ ਦਾ ਹੈਗਾ, ਇਹਨਾਂ ਦੇ ਅਧਿਕਾਰੀਆਂ ਨੂੰ ਪਤਾ ਹੋਏਗਾ।
ਇਹ ਸਾਰਾ ਹੀ ਸੜ ਗਿਆ ਕਿਸ ਤਰ੍ਹਾਂ?
ਇਹ ਸਾਡੇ ਆਉਣ ਤੋਂ ਪਹਿਲਾਂ ਇਹ ਕੰਮ ਇਹਦਾ ਇੱਦਾਂ ਲੱਗ ਰਿਹਾ ਕਿ ਇਹ ਰਾਤ ਦਾ ਹੀ ਇਹ ਕੰਮ ਹੋ ਰਿਹਾ ਹੈ। ਇਹ ਇੱਦਾਂ ਲੱਗ ਨਹੀਂ ਰਿਹਾ ਕਿ ਇਹ ਪ੍ਰੈਜ਼ੈਂਟਲੀ ਕੰਮ ਹੋ ਰਿਹਾ ਹੈ।
ਲੱਗਦਾ
ਇਹ ਜਿਸ ਹਿਸਾਬ ਨਾਲ ਇਹ ਜਲ ਚੁੱਕਾ ਹੋਇਆ।
ਸਾਰਾ ਰਿਕਾਰਡ ਜਲ ਗਿਆ ਨਾ?
ਹਾਂਜੀ।
ਅੱਗ ਦਾ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਲੱਗੀ?
ਅੱਗ ਦਾ ਨਹੀਂ ਹਾਲੇ ਕੋਈ ਕਾਰਨ ਪਤਾ ਨਹੀਂ ਲੱਗਾ। ਸਾਡੇ ਤੋਂ ਪਹਿਲਾਂ ਅੱਗ ਮਚੀ ਹੋਈ ਸੀ ਲੋਕਾਂ ਨੇ, ਤਕਰੀਬਨ ਖਤਮ ਹੋ ਗਈ।
ਠੀਕ।
ਸਰਬਜੀਤ ਸਿੱਧੂ।
ਜਿਹੜੀ ਅੱਗ ਲੱਗੀ, ਕਿਸ ਚੀਜ਼ ਨੂੰ ਲੱਗੀ ਹੈ?
ਇਹ ਕੋਈ 2005 ਜਾਂ 2002 ਦੇ ਜਿਹੜਾ ਵੇਸਟੇਜ ਰਿਕਾਰਡ ਹੁੰਦਾ ਨਾ ਇਲੈਕਸ਼ਨ ਦਾ ਕਹਿ ਲਈਏ ਜਾਂ ਕੋਈ ਦਫ਼ਤਰ ਦਾ ਅਣਵਰਤਿਆ ਜਿਹਦੀ ਲੋੜ ਨਹੀਂ ਸਮਝੀ ਜਾਂਦੀ, ਉਹ ਸਟਾਕ ਕੀਤਾ ਹੋਇਆ ਸੀ ਕਿ ਕਦੇ ਕੋਈ ਫਾਈਲ ਨਾ ਗੁੰਮੀ ਹੋਵੇ, ਇਸ ਕਰਕੇ ਸਾਡੇ ਅਫਸਰਾਂ ਨੇ ਇਹਨੂੰ ਲੂਣ ਨਹੀਂ ਦਿੱਤਾ ਹੈਗਾ ਤੇ ਇਹ ਸੈਪਰੇਟ ਪਿਆ ਸੀਗਾ। ਪਤਾ ਨਹੀਂ ਸ਼ਾਰਟ ਸਰਕਟ ਕਰਕੇ ਲੱਗੀ ਆ ਜਾਂ ਕੋਈ ਕੀ ਗੱਲਬਾਤ ਹੋਈ ਹੈਗੀ ਆ। ਅਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਲੇਕਿਨ ਸਵੇਰੇ ਜਦੋਂ 8:55 ਤੇ ਮੈਂ ਦਫ਼ਤਰ ਆ ਗਿਆ ਸੀਗਾ ਤੇ ਮੈਨੂੰ ਫੋਨ ਗਿਆ ਇਲੈਕਸ਼ਨ ਸੈੱਲ ਤੋਂ ਕਿ ਇੱਧਰ ਅੱਗ ਲੱਗੀ ਆ। ਮੈਂ ਆ ਕੇ ਦੇਖਿਆ ਤੇ ਦਰਵਾਜ਼ਾ ਬੰਦ ਸੀ, ਲੇਕਿਨ ਅੰਦਰੋਂ ਧੂੰਆਂ ਨਿਕਲ ਰਿਹਾ ਸੀਗਾ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਅੱਗ ਤੇ ਕਾਬੂ ਪਾ ਲਿਆ ਗਿਆ। ਜੋ ਰਿਕਾਰਡ ਆ ਉਹਨੂੰ ਆਪਾਂ ਇੰਨਾ ਜ਼ਰੂਰੀ ਨਹੀਂ ਕਹਿ ਸਕਦੇ ਕਿ ਬਹੁਤ ਕੋਈ ਪਬਲਿਕ ਦਾ ਜ਼ਰੂਰੀ ਰਿਕਾਰਡ ਸੜ ਗਿਆ ਜਾਂ ਦਫ਼ਤਰ ਦਾ ਕੋਈ ਜ਼ਰੂਰੀ ਰਿਕਾਰਡ ਸੜ ਗਿਆ। ਵੇਸਟੇਜ।
ਠੀਕ।